New story ਅੰਗੂਰ ਖੱਟੇ ਹਨ। ਇੱਕ ਵਾਰ ਇੱਕ ਲੂੰਬੜੀ ਬੜੀ ਹੀ ਭੁੱਖੀ ਸੀ। ਕੁਝ ਖਾਣ ਦੀ ਤਲਾਸ਼ ਵਿੱਚ ਉਹ ਕਦੀ ਇੱਧਰ ਜਾਂਦੀ, ਕਦੀ ਉੱਧਰ ਜਾਂਦੀ, ਪਰ ਤਾਂ ਵੀ ਕੋਈ ਸਵਾਦ ਜਿਹੀ ਚੀਜ਼ ਉਸ ਨੂੰ ਨਾ ਦਿਸੀ, ਜਿਸ ਨੂੰ ਖਾ ਕੇ ਉਸ ਨੂੰ ਰੱਜ ਆ ਜਾਂਦਾ। ਉਹ ਇੱਕ ਬਾਗ ਦਾ ਚੱਕਰ ਲਾ ਰਹੀ ਸੀ ਕਿ ਉਸ ਨੂੰ ਅੰਗੂਰਾਂ ਦਾ ਗੁੱਛੇ ਦਿਸੇ। ਵੇਖਦਿਆਂ ਸਾਰ ਉਸ ਦਾ ਦਿਲ ਬਾਗੋ-ਬਾਗ ਹੋ ਗਿਆ। ਉਸ ਦੀ ਭੁੱਖ ਹੋਰ ਚਮਕ ਉੱਠੀ। ਉਸ ਨੇ ਇੱਕ ਛਾਲ ਮਾਰੀ ਤਾਂ ਕਿ ਅੰਗੂਰਾਂ ਦੇ ਗੁੱਛੇ ਤੱਕ ਅੱਪੜ ਸਕੇ, ਪਰ ਗੁੱਛਾ ਕੁਝ ਉੱਪਰ ਸੀ ਤੇ ਉਸ ਦੇ ਹੱਥ ਵਿੱਚ ਨਾ ਆਇਆ। ਹੁਣ ਇੱਕ ਹੋਰ ਛਾਲ ਮਾਰੀ, ਇੱਕ ਹੋਰ ਤੇ ਫਿਰ ਇੱਕ ਹੋਰ, ਪਰ ਅੰਗੂਰਾਂ ਦੇ ਗੁੱਛੇ ਕਾਫ਼ੀ ਉੱਚੇ ਸਨ, ਇਸ ਕਰਕੇ ਕੋਈ ਵੀ ਹੱਥ ਵਿੱਚ ਨਹੀਂ ਆ ਰਿਹਾ ਸੀ। ਥੱਕ ਹਾਰ ਕੇ ਲੂੰਬੜੀ ਖੜ੍ਹੀ ਹੋ ਗਈ। ਹੁਣ ਉਸ ਦੀ ਕੁੱਦ-ਕੁੱਦ ਕੇ ਬੱਸ ਹੋ ਚੁੱਕੀ ਸੀ। ਅੰਤ ਵਿੱਚ ਜਦੋਂ ਉਸ ਨੂੰ ਲੱਗਿਆ ਕਿ ਅੰਗੂਰ ਤੋੜਨਾ ਉਸ ਦੇ ਵੱਸ ਦੀ ਗੱਲ ਨਹੀਂ ਹੈ, ਤਾਂ ਉਹ ਇਹ ਕਹਿੰਦੀ ਹੋਈ ਉੱਥੋਂ ਤੁਰ ਪਈ, "ਮੈਂ ਕੀ ਲੈਣਾ ਇਹਨਾਂ ਅੰਗੂਰਾਂ ਨੂੰ ਤੋੜ ਕੇ, ਅੰਗੂਰ ਤਾਂ ਖੱਟੇ ਹਨ।" ਸੋ ਜੋ ਕੰਮ ਉਹ ਕਰ ਨਾ ਸਕੀ ਤਾਂ ਉਸ ਨੇ ਅੰਗੂਰਾਂ ਨੂੰ ਹੀ ਦੋਸ਼ ਦੇ ਕੇ ਕਿਹਾ, ਆਪਣੇ ਮਨ ਨੂੰ ਤਸੱਲੀ ਦਈ, "ਸਿੱਟਾ ਹੱਥ ਨਾ ਪਹੁੰਚੇ, ਥੂ ਕੌੜੀ।"